ਤੇ ਇਹਨਾਂ ਦਾ ਪੰਜਾਬੀ Tradition ਐਥਨਿਕ ਵੇਅਰਸ ਦੇ ਵਿੱਚ ਬਹੁਤ ਅੱਛਾ ਟੇਸਟ ਸੀ। ਫਿਰ ਅਸੀਂ ਉਹਨੂੰ ਥੋੜ੍ਹਾ ਜਿਹਾ ਮੋਡਰਨਾਈਜ਼ ਕਰਕੇ ਵਿੱਚ ਵੈਸਟਰਨ ਵੇਅਰ ਉੱਤੇ ਐਡ ਕੀਤਾ ਤੇ ਹੁਣ ਉਹ ਰਲਦਾ ਮਿਲਦਾ ਇੰਡੋ ਵੈਸਟਰਨ, ਵੈਸਟਰਨ, ਐਥਨਿਕ ਸਭ ਕੁਝ ਅਸੀਂ ਪ੍ਰੋਵਾਈਡ ਕਰਦੇ ਹਾਂ। ਤੁਸੀਂ ਆਪਦੇ ਕਿਸੇ ਕਲਰ 'ਤੇ ਸਾਡੇ ਤੋਂ ਐਮਬ੍ਰੋਇਡਰੀ ਥਰੈਡਸ ਲਵਾਉਣੇ ਆ, ਉਹਨੂੰ ਹੋਰ ਤਰੀਕੇ ਨਾਲ ਕਰਾਉਣਾ। ਈਵਨ ਕਈ ਵਾਰੀ ਕੀ ਹੁੰਦਾ ਨਾ, ਕੋਈ ਰੇਂਜ ਹੁੰਦੀ ਹੈ ਜੋ ਆਪਾਂ ਨੂੰ ਸੈੱਟ ਨਹੀਂ ਬੈਠਦੀ, ਤਾਂ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਹਾਡਾ ਵੀ ਧਿਆਨ ਰੱਖੀਏ ਤੇ ਆਪਦਾ ਵੀ ਰੱਖੀਏ, ਤੇ ਅਸੀਂ ਉਹਨੂੰ ਉਸ ਅਕੋਰਡਿੰਗਲੀ ਵੀ ਕਸਟਮਾਈਜ਼ ਕਰਵਾ ਦਿੰਦੇ ਹਾਂ।
अल्कोहल फ्री है, बहुत अच्छे फ्लोरल खुशबू है। नाडा, हाँ जी, ये नसीम परफ्यूम बहुत फेमस है, हरभजन जी इसको बहुत पसंद करते हैं। हाँ जी, तो ये उन्हीं का ही परफ्यूम जो पसंद करते हैं, ये बहुत फेमस है ये भी, और बहुत सारी रेंज है इधर, 100 से भी ज़्यादा वैरायटीज़ हैं।
मेरे को कोई ऐसी चीज़ नहीं है ਜਿਹੜੀ ਨਹੀਂ ਮਿਲੇਗੀ। ਹੈਂਡਲੂਮ ਮੈਂ ਕਾਫੀ ਹੱਦ ਤੱਕ ਆਪਣੇ ਕੋਲ ਲੈ ਆਈ ਹਾਂ। ਪਲੀਜ਼ ਵਿਜ਼ਿਟ ਕਰੋ ਕਲੈਰੀਅਨ ਇੰਚ। ਇਹਦੇ ਅੰਦਰ ਬਲੈਂਕਟ ਹੈ, ਇਹ ਕੰਬਲ ਹੈ। ਹਾਂਜੀ, ਇਹ ਟੈਡੀ ਬੀਅਰ ਵੀ ਬਣ ਜਾਂਦਾ ਹੈ, ਕੰਬਲ ਵੀ ਬਣ ਜਾਂਦਾ ਹੈ, ਸਰੈਣਾ ਵੀ ਬਣ ਜਾਂਦਾ ਹੈ।
ਇਦਾਂ ਦਾ ਖਿਆਲ ਕਿਵੇਂ ਆਇਆ ਤੁਹਾਨੂੰ ਵੀ ਇਦਾਂ ਦੇ ਅਟਰੈਕਟਿਵ ਚੀਜ਼ਾਂ ਬਣਾਉਣ ਦਾ?
ਇਹ ਰਾਖੀ ਗਿਫਟ ਵਾਸਤੇ ਸਭ ਤੋਂ ਬੈਸਟ ਗਿਫਟ ਹੈ। ਆਪਣੀ ਛੋਟੀ ਭੈਣ ਨੂੰ ਦਿਓ, ਵੱਡੇ ਨੂੰ ਦਿਓ। ਇਹ ਗੱਡੀ 'ਚ ਰੱਖਣ ਵਾਸਤੇ ਬਹੁਤ ਅੱਛਾ ਹੈ। ਗੱਡੀ 'ਚ ਤੁਸੀਂ ਜਾਓ, ਏਸੀ ਚਲਾਓ, ਸਭ ਤੋਂ ਲੋੜ ਬੱਚਿਆਂ ਨੂੰ ਬਲੈਂਕਟ ਦੀ ਤੇ ਪਿੱਲੋ ਦੀ ਪੈਂਦੀ ਹੈ। ਇਹ ਬਹੁਤ ਸੋਹਣੀ ਚੀਜ਼ ਬਣਾਈ ਹੈ।
ਸਕੈਚਿੰਗ ਦਾ ਸ਼ੌਂਕ ਕਦੋਂ ਕੋ ਪਿਆ ਭਾਜੀ?
ਸਰ, ਸਕੈਚਿੰਗ ਦਾ ਸ਼ੌਂਕ ਪਿਆ ਸੀ ਪਲੱਸ 2 ਤੋਂ ਬਾਅਦ ਜੀ।
ਕਿੱਦਾਂ ਦੀ ਸਕੈਚਿੰਗ ਕਰਦੇ ਹੋ? ਲਾਈਵ ਫੋਨ ਦੇ ਉੱਤੋਂ ਜਾਂ ਕੋਈ ਸਾਹਮਣੇ ਬੰਦਾ ਫਿਜ਼ੀਕਲ ਤੁਹਾਡੇ ਕੋਲ ਪ੍ਰੈਜ਼ੈਂਸ ਹੋਣਾ ਚਾਹੀਦਾ?
ਤਾਂ ਸਰ, ਮੈਂ ਲਾਈਵ ਸਕੈਚ ਹੀ ਕਰਦਾ ਸਾਹਮਣੇ ਬਿਠਾ ਕੇ ਬੰਦੇ ਨੂੰ, ਤੇ ਜਿਹੜਾ ਆਹ ਵਾਲਾ ਸਕੈਚ ਹੈ ਇਹ ਮੈਂ ਕੀਤਾ ਹੋਇਆ ਮੋਬਾਈਲ ਤੋਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਸਵਾਗਤ ਹੈ ਜੀ ਤੁਹਾਡਾ D5 channel Punjabi ਦੇ ਵਿੱਚ ਤੇ ਮੈਂ ਤੁਹਾਡਾ ਆਪਣਾ ਅਜੇ ਬਿੱਲਾ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਕਲੈਰੀਅਨ ਦੇ ਵਿੱਚ, ਜਿੱਥੇ ਕਿ ਐਗਜ਼ੀਬਿਸ਼ਨ ਲੱਗੀ ਹੋਈ ਹੈ ਵੱਖ-ਵੱਖ ਸੂਟਾਂ ਦਾ, ਵੱਖ-ਵੱਖ ਡਿਜ਼ਾਈਨਰ ਈਅਰਿੰਗਸ ਵਗੈਰਾ ਪਏ ਹੋਏ ਨੇ। ਸੋ ਅੱਜ ਅਸੀਂ ਤੁਹਾਨੂੰ ਉਹ ਦਿਖਾਵਾਂਗੇ। ਆਓ ਜੀ ਚੱਲੀਏ ਫਿਰ ਉੱਥੇ। ਸੋ ਕਹਿੰਦੇ ਹੁੰਦੇ ਨੇ ਵੀ ਗਹਿਣੇ ਨੇ ਜਿਹੜੇ ਉਹ ਇੱਕ ਔਰਤ ਦਾ ਸ਼ਿੰਗਾਰ ਹੁੰਦੇ ਨੇ। ਸੋ ਮੇਰੇ ਨਾਲ ਇੱਕ ਬਹੁਤ ਹੀ ਸੁੰਦਰ ਲੇਡੀ ਖੜੇ ਹੋਏ ਨੇ। ਸਭ ਤੋਂ ਪਹਿਲਾਂ ਤੁਸੀਂ ਬਹੁਤ beautiful।
Thank you so much, sir.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਗੁਨੀਤਾ ਬਿੰਦਰਾ।
ਅੱਛਾ, ਤੁਸੀਂ ਆਊਟਫਿਟ ਵੀ ਬਹੁਤ ਸੋਹਣਾ ਪਾਇਆ ਹੋਇਆ ਹੈ। ਇਸ ਆਊਟਫਿਟ ਨੂੰ ਕੀ ਕਹਿੰਦੇ ਨੇ ਪਹਿਲਾਂ?
This is a single gowns ਹੈ, ਜੋ ਅਸੀਂ ਕਾਮਨਲੀ ਕੰਫਰਟੇਬਲੀ ਕਿਤੇ ਘੁੰਮਣ ਫਿਰਨ ਜਾਣਾ ਤੇ ਈਜ਼ੀਲੀ ਅਸੀਂ ਪਹਿਨਦੇ ਹਾਂ ਇਹਨੂੰ।
ਅੱਛਾ, ਉਹ ਇੱਕ ਤਾਂ ਕਰਕੇ ਪੁੱਛਿਆ ਨਾ, ਕੁੜੀਆਂ ਦੇ ਆਊਟਫਿਟਸ ਬਹੁਤ ਹੁੰਦੇ ਨੇ, ਸ਼ਰਾਰਾ, ਸ਼ਰੱਗ, ਫਲਾਣਾ ਦਾ।
ਨਹੀਂ ਨਹੀਂ, ਇਹ ਸਿੰਗਲ ਕਾਟਨ ਗਾਊਨਸ ਹੁੰਦੇ ਆ, ਅੱਜਕੱਲ ਟ੍ਰੈਂਡੀ ਬਹੁਤ ਹੈ ਜੀ।
Calirion Hotel ਦੇ ਵਿੱਚ ਤੁਸੀਂ ਕਾਹਦੀ ਸਟਾਲ ਲਾਈ ਹੋਈ ਹੈ?
ਜੀ, ਮੈਂ ਜਿਊਲਰੀ ਦਾ ਸਟਾਲ ਹੈ। ਬੇਸਿਕਲੀ ਮੈਂ ਦਿੱਲੀ ਤੋਂ ਆਈ ਹਾਂ ਜੀ। ਮੇਰੇ ਸਟਾਲ ਦਾ ਨੇਮ ਹੈ ਦਾ ਜਿਊਲਰੀ ਬਾਕਸ 11 ਤੇ ਸਾਡੇ ਇੰਸਟਾ ਤੇ ਵੀ ਬਹੁਤ ਫਾਲੋਅਰਸ ਹੈ। ਸਾਡੀ ਜਿਊਲਰੀ ਬਹੁਤ ਹੀ ਰੀਜ਼ਨੇਬਲ ਹੈ। ਲੋਕੀ ਸਿਰਫ ਫੀਮੇਲਸ ਦੀ ਜਿਊਲਰੀ ਵੇਚਦੇ ਹੈ, ਬਟ ਮੇਰੇ ਕੋਲ ਹੈ ਮੇਲ ਔਰ ਫੀਮੇਲ ਦੋਨਾਂ ਦੀ ਜਿਊਲਰੀ। ਯਾਨੀ ਕਿ ਮੈਂ 1 ਗ੍ਰਾਮ ਗੋਲਡ ਪਾਲਿਸ਼ ਦੇ ਵਿੱਚ ਕੰਮ ਕਰਦੀ ਹਾਂ, ਸਿਲਵਰ ਰੈਪਲੀਕਾ 'ਚ ਕੰਮ ਕਰਦੀ ਹਾਂ। ਸਾਡੇ ਕੋਲ ਬਿਊਟੀਫੁਲ ਬ੍ਰਾਈਡਲ ਸੈੱਟ ਹੁੰਦੇ ਸੀ, ਬ੍ਰਾਈਡਲ ਸੈੱਟ ਦੇ ਸਪੈਸ਼ਲਾਈਜ਼ਡ ਆ। ਜਿਵੇਂ ਕੋਈ ਕੁੜੀਆਂ ਆਪਣੇ ਵਿਆਹ ਦੇ ਵਿੱਚ ਜਿਊਲਰੀ ਲੈਂਦੀਆਂ ਨੇ ਤੇ ਕੋਈ ਵੀ ਬ੍ਰਾਈਡਲ ਸੈੱਟ ਤੁਹਾਨੂੰ ਪਤਾ 5 ਤੋਂ 7 ਹਜ਼ਾਰ ਤੋਂ ਥੱਲੇ ਕਿਰਾਏ ਤੇ ਨਹੀਂ ਮਿਲਦਾ। ਜਿੰਨੇ ਤੋਂ ਕਿਰਾਏ ਤੇ ਲੈਂਦੇ, ਉਹਨੇ 'ਚ ਅਸੀਂ ਇਹਨਾਂ ਨੂੰ ਸੇਲ ਕਰ ਦਿੰਦੇ ਹਾਂ। ਯਾਨੀ ਕਿ 9 ਥਿੰਗ ਦਾ ਸੈੱਟ ਅਸੀਂ ਆਰਾਮ ਨਾਲ ਉਹਨਾਂ ਨੂੰ 4-5 ਹਜ਼ਾਰ ਦੇ ਵਿੱਚ ਸੇਲ ਆਊਟ ਕਰ ਦਿੰਦੇ ਹਾਂ।
ਜਿੱਦਾਂ ਮੈਂ ਦੇਖ ਰਿਹਾ, ਬੜੇ ਬਿਊਟੀਫੁਲ ਜਿਹੇ ਜੁਐਲਰਸ ਪਏ ਹੋਏ ਨੇ।
ਜੀ,
ਸਭ ਤੋਂ ਪਹਿਲਾਂ ਤੁਹਾਡਾ ਬਿਊਟੀਫੁਲ ਜਿਹਾ ਨੇਮ ਵੀ ਦੱਸ ਦਿਓ ਸਾਨੂੰ।
ਮੇਰਾ ਨਾਮ ਜੀ ਗੁਨੀਤਾ ਹੈ, ਗੁਨੀਤਾ ਬਿੰਦਰਾ। ਤੁਸੀਂ ਦੇਖਣਾ ਚਾਹੋਗੇ ਮੇਰੀ ਇਹ ਸਾਰੀ ਜਿਊਲਰੀ, ਜਿਹਨੂੰ ਅਸੀਂ ਕਹਿੰਦੇ ਬਰਾਸ ਜਿਊਲਰੀ, ਸੋ ਇਹ ਪਹਿਨੀ ਹੋਈ ਬਹੁਤ ਹੀ ਖੂਬਸੂਰਤ ਲੱਗਦੀ ਹੈ। ਇਹ ਸਪੈਸ਼ਲ ਪੀਸਿਸ ਨੇ ਸਾਡੇ। ਸੋ ਇਹ ਸਾਰੇ ਜੈਪੁਰੀ ਘਰਾਣਾ, ਜੋਧਪੁਰੀ ਘਰਾਣਾ, ਡਿਫਰੈਂਟ ਡਿਫਰੈਂਟ ਘਰਾਣੇ ਦੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਯੰਗਸਟਰ ਲਈ ਐਂਟੀ ਟੈਨਿਸ਼ ਜਿਊਲਰੀ ਸਾਰੀ ਮਿਲ ਜਾਏਗੀ। ਅੱਗੇ ਜਿਵੇਂ ਦੀਵਾਲੀ ਆ ਰਹੀ ਹੈ, ਕਰਵਾ ਚੌਥ ਆ ਰਿਹਾ, ਸੈੱਟ ਮਿਲ ਜਾਣਗੇ। ਅੱਜ ਰਾਖੀ ਦਾ ਦਿਨ ਹੈ, ਸੋ ਰਾਖੀ ਬੜੀ ਯੂਨੀਕ ਸਾਡੇ ਕੋਲ ਆਈ ਹੈ। ਅੱਗੇ ਅਸੀਂ ਕਹਿੰਦੇ ਹਾਂ ਕਿ ਬ੍ਰਦਰ ਦੀ ਰਾਖੀ ਆਈ, ਫਿਰ ਉਸ ਤੋਂ ਬਾਅਦ ਭਾਬੀ ਦੀ ਰਾਖੀ ਨਾਲ ਆ ਗਈ। ਹੁਣ ਸਾਡੇ ਕੋਲ ਰਾਖੀ ਦੇ ਕੰਸੈਪਟ ਹੈ ਜਿਸ 'ਚ ਬ੍ਰਦਰ, ਭਾਬੀ ਐਂਡ ਭਤੀਜਾ, ਤਿੰਨਾਂ ਦੀ ਰਾਖੀ ਦਾ ਕੰਬੀਨੇਸ਼ਨਸ ਆਏ ਹੈ।
ਫੈਮਿਲੀ ਕਵਰ ਕਰ ਲਈ।
ਫੈਮਿਲੀ ਕਵਰ ਅਸੀਂ ਕਰ ਲਈ ਹੈ।
ਇਹ ਡਿਜ਼ਾਈਨ ਵੀ ਤੁਸੀਂ ਖੁਦ ਕਰਦੇ ਹੋ? ਕਿਉਂਕਿ ਡਿਜ਼ਾਈਨ ਦੇਖ ਰਹੇ ਹਾਂ, ਬੜੇ ਯੂਨੀਕ ਡਿਜ਼ਾਈਨ ਨੇ, ਇਕੱਲਾ ਇਕੱਲਾ ਡਿਜ਼ਾਈਨ।
ਜੀ, ਬਿਲਕੁਲ ਯੂਨੀਕ, ਬਿਲਕੁਲ। ਮੇਰੇ ਜਿਵੇਂ ਇਹ ਮੰਗਲ ਸੂਤਰ ਦੇ ਡਿਜ਼ਾਈਨਿੰਗਸ, ਹੁਣ ਅੱਗੇ ਕਰਵਾ ਚੌਥ ਆ ਰਿਹਾ ਹੈ, ਇਹ ਸਪੈਸ਼ਲ ਮੰਗਲ ਸੂਤਰ ਡਿਜ਼ਾਈਨਿੰਗਸ ਆ ਵਿਦ ਏਅਰਿੰਗ, ਡਾਇਮੰਡ ਕੱਟ ਹੁੰਦਾ ਹੈ। ਅਸੀਂ ਏਡੀ ਦੇ ਹੋਲਸੇਲ ਸਪੈਸ਼ਲਾਈਜ਼ ਆ ਫਰਮ ਦਿੱਲੀ। ਸੋ ਤੁਹਾਨੂੰ ਇਸ ਤਰ੍ਹਾਂ ਦੀ ਮਿਲਦੀ ਹੈ, ਇਹਦੇ ਨਾਲ ਇਹਦੇ ਛੋਟੇ ਛੋਟੇ ਏਅਰਿੰਗਸ ਵੀ ਮਿਲਦੇ ਆ ਔਰ ਬਹੁਤ ਹੀ ਰੀਜ਼ਨੇਬਲ ਆ। ਸਾਰਿਆਂ ਤੇ ਸਾਡਾ 10 ਤੋਂ 20% ਆਫ ਹੈ। ਇਹਦੇ ਸਿਲਵਰ ਹੈ, ਗੋਲਡਨ ਹੈ, ਅਲੱਗ-ਅਲੱਗ ਚੀਜ਼ਾਂ ਮੈਂ। ਹੁਣ ਜਿਵੇਂ ਮੇਲਸ ਹੈ, ਉਹ ਆਂਦੇ ਨਹੀਂ ਐਗਜ਼ੀਬਿਸ਼ਨ, ਉਹ ਕਹਿੰਦੇ ਅਸੀਂ ਕੀ ਕਰਨਾ ਜਾ ਕੇ ਫੀਮੇਲ ਦੀ ਐਗਜ਼ੀਬਿਸ਼ਨ ਤੇ। ਹੁਣ ਤੁਸੀਂ ਇਹ ਬ੍ਰੈਸਲੇਟ ਦੇਖ ਸਕਦੇ ਹੋ, ਸਾਰੇ ਮੇਲਸ ਦੇ ਆ। ਇੱਕ ਤੋਂ ਇੱਕ ਸੋਹਣੇ ਬ੍ਰੈਸਲੇਟਸ ਤੁਹਾਨੂੰ ਮਿਲਣਗੇ। ਇਹ ਯੂਨੀਸੈਕਸ ਹੁੰਦੇ, ਮੇਲ ਪਾਏ ਚਾਹੇ ਫੀਮੇਲ ਪਾਏ, ਕਿਸੇ ਨੂੰ ਵੀ, ਬਟ ਸਾਈਜ਼ ਮੇਲ ਦਾ ਇਸ ਲਈ ਮੈਨੂੰ ਬਹੁਤ ਖੁੱਲਾ। ਸੋ ਇਹ ਮੇਲ ਫੀਮੇਲ ਦੋਨਾਂ ਦੇ ਲਈ ਚੱਲਦੇ ਨੇ ਜੀ। ਇੱਥੇ ਬਹੁਤ ਹੀ ਜੀ।
ਜੇਕਰ ਕਿਸੇ ਨੇ ਆਨਲਾਈਨ ਤੁਹਾਡੇ ਕੋਲ ਪਹੁੰਚਣਾ ਹੋਵੇ ਜਾਂ ਡਿਲੀਵਰੀ ਪਾਉਣੀ ਹੋਵੇ, ਫਿਰ ਉਹ ਕਿੱਦਾਂ ਤੁਹਾਡੇ ਕੋਲ ਪਹੁੰਚੇ?
ਸਾਡਾ ਇੰਸਟਾ ਦਾ ਪੇਜ ਹੈ ਦਾ ਜਿਊਲਰੀ ਬਾਕਸ 11। ਸੋ ਮੇਰੇ ਇੰਸਟਾ ਦੇ ਪੇਜ ਤੇ ਤੁਸੀਂ ਪਹੁੰਚ ਸਕਦੇ ਹੋ। ਇੰਸਟਾ ਦਾ ਪੇਜ ਫੋਲੋ ਕਰਨ ਦਾ ਵੀ 5% ਅਸੀਂ ਹੋਰ ਡਿਸਕਾਊਂਟ ਦਿੰਦੇ ਹਾਂ।
ਫਿਜ਼ੀਕਲ ਪਹੁੰਚਣ ਦੇ ਉੱਤੇ ਤੁਹਾਡੀ ਸ਼ਾਪ ਕਿੱਥੇ ਵਾ ਸਾਨੂੰ ਮਿਲ ਜਾਏ?
ਸ਼ਾਪ ਨਹੀਂ, we are a wholesaler from Delhi. So ਸਾਨੂੰ ਤੁਸੀਂ ਐਗਜ਼ੀਬਿਸ਼ਨਸ ਤੇ ਸਰਚ ਕਰ ਸਕਦੇ ਹੋ ਜਾਂ ਤੁਸੀਂ ਸਾਨੂੰ ਉਹਦੇ ਤੇ ਆਪਣੇ ਕਰ ਸਕਦੇ ਹੋ, ਇੰਸਟਾ ਤੇ ਫੋਲੋ ਕਰ ਸਕਦੇ ਹੋ।
ਜਗ੍ਹਾ ਜਗ੍ਹਾ ਦੇ ਉੱਤੇ। Thank you, thank you.
Thank you so much.
ਆਜੋ ਜੀ, ਅੱਗੇ ਚੱਲਦੇ ਹਾਂ, ਇੱਦਾਂ ਦੀ ਯੂਨੀਕ ਚੀਜ਼ਾਂ ਤੁਹਾਨੂੰ ਹੋਰ ਦਿਖਾਵਾਂਗੇ। ਤੁਸੀਂ ਮੇਰੇ ਪਿੱਛੇ ਆਪਣੀ ਸੱਭਿਅਤਾ ਨੂੰ, ਆਪਣੇ ਸੱਭਿਆਚਾਰ ਨੂੰ ਸਾਂਭ ਕੇ ਰੱਖਣਾ ਸਾਡੀ ਸਭ ਤੋਂ ਵੱਡੀ ਵਿਰਾਸਤ ਹੁੰਦੀ ਹੈ। ਸੋ ਮੈਂ ਪਿੱਛੇ ਦੇਖ ਰਿਹਾ ਵੀ ਕਿੰਨੇ ਸੋਹਣੇ ਸੋਹਣੇ ਸੂਟ ਲੱਗੇ ਹੋਏ ਨੇ। ਸੱਭਿਅਤਾ ਬੜਾ ਸੋਹਣਾ ਨਾਮ ਰੱਖਿਆ ਹੋਇਆ ਇਹਨਾਂ ਨੇ। ਸੋ ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ ਧੂਰੀ। ਮੇਰੀ ਧੂਰੀ ਸ਼ਾਪ ਸ਼ੋਰੂਮ ਵੀ ਹੈਗਾ ਔਰ ਮੇਰੀ ਬੁਟੀਕ ਵੀ ਹੈਗੀ। ਮੈਂ ਜਿਹੜੇ ਸੂਟ ਨੇ ਟ੍ਰਡੀਸ਼ਨਲ ਤਿਆਰ ਕਰਦੀ ਹਾਂ, ਮੇਰੇ ਬਾਹਰ ਵੀ ਜਾਂਦੇ ਆ ਅਤੇ ਮੈਂ ਐਜ ਸ਼ੌਂਕ ਹੀ ਕੰਮ ਕਰਦੀ ਹੈਗੀ ਹਾਂ ਜੀ।
ਤੇ ਮੇਰੀ ਬੁਟੀਕ ਵੀ ਹੈਗਾ ਤੇ ਮੈਂ ਸਾਰੇ ਸੂਟ ਆਪਣੀ ਦੇਖ ਰੇਖ ਹੇਠ ਤਿਆਰ ਕਰਾਉਣੀ ਆ, ਜਿੱਦਾਂ ਫੁਲਕਾਰੀ, ਲਹਿੰਗੇ, ਬ੍ਰਾਈਡਲ, ਸਾਰਾ ਕੁਝ ਮੈਂ ਤਿਆਰ ਕਰਾਉਣੀ ਆ। ਅੱਜ ਦੀ ਐਗਜੀਬਿਸ਼ਨ ਦਾ ਮੇਰਾ ਮੇਨ ਹੈਗਾ ਜੀ ਰੱਖੜੀ ਦਾ ਤੇ ਉਹਦਾ 20% ਡਿਸਕਾਊਂਟ ਹੈਗਾ। ਤੇ ਉੱਦਾਂ ਵੀ ਮੇਰੇ ਕੋਲ ਸਾਰੇ ਤਰ੍ਹਾਂ ਦੇ ਜਿੱਦਾਂ ਦੇ ਬ੍ਰਾਂਡ ਦੇ ਕਾਟਨ ਜਿਵੇਂ ਜਾਂ ਹਰ ਤਰ੍ਹਾਂ ਦੇ ਰੀਵਾ, ਰਾਖੀ, ਰਾਮਟੈਕਸ, ਓਮਟੈਕਸ, ਗੰਗਾ ਸਾਹਿਬਾ, ਹਰ ਤਰ੍ਹਾਂ ਬ੍ਰਾਂਡ ਦੇ ਸੂਟ ਵੀ ਹੁੰਦੇ ਆ ਤੇ ਮੇਰੇ ਖੁਦ ਦੇ ਕਸਟਮ ਕੀਤੇ ਸੂਟ ਵੀ ਹੁੰਦੇ ਆ।
ਜਿੱਦਾਂ ਪਟਿਆਲਾ ਸ਼ਾਹੀ ਸੂਟ ਹੋ ਗਏ, ਇੱਦਾਂ ਦੇ ਸੂਟਸ ਤੁਹਾਡੇ ਕੋਲ ਕਿੱਦਾਂ ਕਿੱਦਾਂ ਦੀ ਵੈਰਾਈਟੀ ਹੈ, ਥੋੜ੍ਹੀ ਇਹਦੇ ਬਾਰੇ ਸਾਨੂੰ।
ਤੇ ਬਿਲਕੁਲ ਜੀ, ਮੇਰੇ ਕੋਲ ਪਟਿਆਲਾ ਸ਼ਾਹੀ ਸੂਟ ਮੋਸਟਲੀ ਆਪਣਾ ਜਿਹੜਾ ਹੈਗਾ ਪੰਜਾਬੀਆਂ ਦਾ ਹੈ ਨਾ ਪਟਿਆਲਾ ਸ਼ਾਹੀ ਸੂਟ, ਤਾਂ ਪਟਿਆਲੇ 'ਚ ਖੜ੍ਹੇ ਹਾਂ ਤਾਂ ਪਟਿਆਲਾ ਸ਼ਾਹੀ ਸੂਟ ਤਾਂ ਜ਼ਰੂਰ ਹੋਣਗੇ ਜੀ। ਓਬਵੀਅਸ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਜਿਹੜੇ ਸਾਰੇ ਸੂਟ ਨੇ, ਸਾਰੀ ਕਲੈਕਸ਼ਨ ਪਟਿਆਲਾ ਸ਼ਾਹੀ ਦੀ ਹੈ ਜੀ। ਤੇ
ਕੋਈ ਇੱਕ ਸੂਟ ਜਿਹੜਾ ਖਾਸ ਤੁਸੀਂ ਕੱਢ ਕੇ ਦੱਸ ਸਕੋ ਸਾਨੂੰ, ਉਹਦੇ ਡਿਜ਼ਾਈਨ ਦੇ ਬਾਰੇ ਥੋੜ੍ਹੀ ਨੌਲੇਜ ਦੇ ਦਿਓ ਤੇ।
ਜੀ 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 ਸਰ, ਜਿੱਦਾਂ ਇਹ ਸੂਟ ਹੈ, ਇਹ ਸੂਟ ਮੇਰਾ ਖੁਦ ਦਾ ਕਸਟਮ ਕੀਤਾ ਹੋਇਆ। ਇੱਦਾਂ ਮੇਰੇ ਕਾਫੀ ਸੂਟ ਤੁਹਾਨੂੰ ਮੈਂ ਦਿਖਾ ਸਕਦੀ ਹਾਂ। ਇਹ ਵੀ ਪਟਿਆਲਾ ਸ਼ਾਹੀ ਸੂਟ ਹੈ ਜੀ। ਇਹ ਜਿੱਦਾਂ ਮੇਰਾ ਥਰੈਡ ਵਰਕ ਨਾਲ ਕੀਤਾ ਹੋਇਆ ਜੀ।
ਅੱਜ ਰੱਖੜੀ ਦੇ ਮੌਕੇ ਤੇ ਕਿੰਨਾ ਪਰਸੈਂਟ ਆਫ ਕਰ ਰਹੇ ਹੋ ਤੁਸੀਂ?
ਸਰ, ਮੈਂ 20% ਸਾਰੇ, ਮਤਲਬ ਆਲ ਸੂਟਸ 'ਤੇ 20% ਡਿਸਕਾਊਂਟ ਹੋਊਗਾ। ਤੇ ਮੇਰਾ ਜਿਵੇਂ ਜੇ WhatsApp number ਤੇ ਉਹ ਤੁਸੀਂ ਦਿਖਾ ਸਕਦੇ ਹੋ, ਤੇ ਅਗਰ ਆਨਲਾਈਨ ਵੀ ਕਿਸੇ ਨੇ ਹੈ ਨਾ ਮੰਗਵਾਉਣੇ ਹੋਣ ਤਾਂ ਮੰਗਵਾ ਸਕਦਾ ਜੀ।
ਸਭਿਅਤਾ
ਸੱਭਿਅਤਾ ਕਲੈਕਸ਼ਨ ਐਂਡ ਬੁਟੀਕ ਧੂਰੀ ਜੀ। ਹਾਂਜੀ ਹਾਂਜੀ, 9463464900 ਮੇਰਾ ਕੰਟੈਕਟ ਨੰਬਰ ਹੈਗਾ ਜੀ।
ਧੂਰੀ। Thank you, thank you, ਬਹੁਤ ਵਧੀਆ ਲੱਗਿਆ। ਸੋ ਆਓ ਜੀ, ਇੱਕ ਆਪਾਂ ਅੱਗੇ ਚੱਲਦੇ ਹਾਂ, ਇੱਦਾਂ ਦੇ ਸੂਟਸ ਕਲੈਕਸ਼ਨ ਦੇ ਬਾਰੇ ਤੁਹਾਨੂੰ ਅੱਜ ਨੌਲੇਜ ਦਵਾਂਗੇ, ਪੁੱਛਦੇ ਹਾਂ ਅੱਗੇ ਜਾ ਕੇ। ਤੇ ਪਿੱਛੇ ਸਾਹਮਣੇ ਮੇਰੇ ਤੁਸੀਂ ਦੇਖ ਸਕਦੇ ਹੋ live sketching by artist Jagmeet Singh. So Sardar Sahib, ਕੀ ਹਾਲ ਚਾਲ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਵਧੀਆ ਜੀ।
ਵਧੀਆ ਵਧੀਆ। ਸਰਦਾਰ ਸਾਹਿਬ, ਸਕੈਚਿੰਗ ਕਰ ਰਹੇ ਹੋ, ਲਾਈਵ ਸਕੈਚਿੰਗ ਕਰ ਰਹੇ ਹੋ?
ਜੀ ਸਰ, ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਰ ਜਗਮੀਤ ਸਿੰਘ ਜੀ।
ਕਿੱਥੋਂ ਬਿਲੋਂਗ ਕਿੱਥੋਂ ਕਰਦੇ ਹੋ ਜੀ?
ਮੈਂ ਸਰ ਦੋਰਾਹੇ ਤੋਂ ਹਾਂ, ਮੇਰਾ ਪਿੰਡ ਮੈਂ ਦੋਦਾ ਜੀ।
ਅੱਛਾ ਜੀ, ਸਕੈਚਿੰਗ ਦਾ ਸ਼ੌਂਕ ਕਦੋਂ ਕੁ ਪਿਆ ਭਾਜੀ?
ਹਾਂਜੀ। ਸਰ, ਸਕੈਚਿੰਗ ਦਾ ਸ਼ੌਂਕ ਪਿਆ ਸੀ ਪਲੱਸ 2 ਤੋਂ ਬਾਅਦ ਜੀ।
ਓਕੇ ਜੀ, ਓਕੇ।
ਹਾਂਜੀ।
ਕਿੱਦਾਂ ਕਿੱਦਾਂ ਦੀ ਸਕੈਚਿੰਗ ਕਰਦੇ ਹੋ, ਲਾਈਵ ਫੋਨ ਦੇ ਉੱਤੋਂ ਜਾਂ ਕੋਈ ਸਾਹਮਣੇ ਬੰਦਾ ਫਿਜ਼ੀਕਲ ਤੁਹਾਡੇ ਕੋਲ ਪ੍ਰੈਜ਼ੈਂਸ ਹੋਣਾ ਚਾਹੀਦਾ?
ਜੀ, ਜ਼ਿਆਦਾਤਰ ਸਰ ਮੈਂ ਲਾਈਵ ਸਕੈਚ ਹੀ ਕਰਦਾ ਸਾਹਮਣੇ ਬਿਠਾ ਕੇ ਬੰਦੇ ਨੂੰ, ਤੇ ਜਿਹੜਾ ਆਹ ਵਾਲਾ ਸਕੈਚ ਆ ਇਹ ਮੈਂ ਕੀਤਾ ਹੋਇਆ ਮੋਬਾਈਲ ਤੋਂ। ਹਾਂਜੀ, ਮੋਬਾਈਲ ਤੋਂ ਦੇਖ ਕੇ ਬਣਾ ਲੈਂਦੇ ਹਾਂ।
ਓਕੇ ਜੀ, ਕਿੱਥੋਂ
ਕਈ ਵਾਰ ਕਸਟਮਰ ਕੋਲ ਟਾਈਮ ਨਹੀਂ ਹੁੰਦਾ ਨਾ ਬੈਠਣ ਦਾ, ਤਾਂ ਫਿਰ ਫੋਟੋ ਦੇ ਜਾਂਦੇ ਨੇ ਤੇ ਮੈਂ ਬਣਾ ਦਿੰਦਾ।
ਆਨਲਾਈਨ ਬਣਾ ਸਕਦੇ ਹੋ?
ਹਾਂਜੀ, ਆਨਲਾਈਨ ਵੀ ਦੇ ਦਿੰਦੇ ਹਾਂ, ਤੇ ਜੇਕਰ ਕਿਸੇ ਨੂੰ ਸਕੈਚ ਦੀ ਉੱਦਾਂ ਰਿਕੁਆਇਰਮੈਂਟ ਹੁੰਦੀ ਹੈ ਤਾਂ ਅਸੀਂ ਮਤਲਬ ਕੋਰੀਅਰ ਵੀ ਕਰ ਦਿੰਦੇ ਪਾਰਸਲ ਵਗੈਰਾ। ਹਾਂਜੀ।
Thank you, thank you. Sketching ਦੀ ਕਲਾ ਇੱਕ ਅਜਿਹੀ ਕਲਾ ਹੈ ਜਿਸ ਨੂੰ ਤੁਸੀਂ ਆਪਣੇ ਆਰਟ ਦੇ ਜ਼ਰੀਏ ਕਿਸੇ ਵੀ ਚੀਜ਼ ਨੂੰ ਆਪਣੇ ਕਾਗਜ਼ ਦੇ ਉੱਤੇ ਉਤਾਰ ਸਕਦੇ ਹੋ। ਮੈਂ ਵੀਰੇ ਹੋਰਾਂ ਦਾ ਤੁਹਾਨੂੰ ਇਹ ਦਿਖਾ ਦਿੰਦਾ ਹੈ, ਦੇਖ ਲਓ ਜੀ। ਜੇ ਕਿਸੇ ਵੀ ਵੀਰੇ ਹੋਰਾਂ ਨੇ ਕੰਟੈਕਟ ਕਰਨਾ ਹੈ ਜਗਮੀਤ ਸਿੰਘ ਹੋਰਾਂ ਦੇ ਨਾਲ, ਤੁਸੀਂ ਸਾਹਮਣੇ ਕਰ ਸਕਦੇ ਹੋ। ਇਹਨਾਂ ਦਾ YouTube Jagmeet artist ਤੇ Instagram Jagmeet artist ਦੇ ਨਾਂ ਤੋਂ ਸਾਹਮਣੇ ਨੰਬਰ ਦਿੱਤੇ ਹੋਏ ਨੇ ਜੀ। ਸੋ ਮੈਮ, ਸਵਾਗਤ ਹੈ ਜੀ ਤੁਹਾਡਾ ਸਾਡੇ ਸ਼ੋਅ ਦੇ ਵਿੱਚ।
ਮੈਂ ਹੈਲੋ ਪਟਿਆਲਾ, ਮੈਂ ਚੰਡੀਗੜ੍ਹ ਤੋਂ ਆਈ ਹਾਂ ਤੇ ਇੱਥੇ ਮੈਂ ਪੂਰਾ ਹੈਂਡਲੂਮ ਹੀ ਲੈ ਕੇ ਆ ਗਈ ਹਾਂ। ਇਹ ਦੇਖੋ ਮੇਰੀ ਵੈਰਾਈਟੀ, ਇਹ ਰਨਰਸ, ਇਹ ਬਲੈਂਕਟ, ਟੈਡੀ ਬੇਅਰਸ, ਇਹ ਕੰਫਰਟਰਸ, ਇਹ bed covers, bed sheets, foot mat. ਮੇਰੇ ਕੋਲ ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਨਹੀਂ ਮਿਲੇਗੀ। ਹੈਂਡਲੂਮ ਮੈਂ ਕਾਫੀ ਹੱਦ ਤੱਕ ਆਪਣੇ ਕੋਲ ਲੈ ਆਈ ਹਾਂ। ਪਲੀਜ਼ ਵਿਜ਼ਿਟ ਕਰੋ ਕਲੈਰੀਅਨ ਇੰਚ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਰੁਚਿਕਾ ਹੈ। ਮੇਰਾ ਬ੍ਰਾਂਡ ਨੇਮ ਘਰ ਸ਼ਿੰਗਾਰ ਹੈ। ਘਰ ਸ਼ਿੰਗਾਰ 2023 ਮੇਰਾ ਬ੍ਰਾਂਡ ਨੇਮ ਹੈ ਇੰਸਟਾਗ੍ਰਾਮ ਤੇ। ਪਲੀਜ਼ ਉਹਨੂੰ ਫੋਲੋ ਕਰੋ ਤੇ ਘਰ ਬੈਠੇ ਆਪਣੀ ਹਰ ਚੀਜ਼ ਮੰਗਵਾਓ handloom the. Thank you.
ਘਰ ਨੂੰ ਸ਼ਿੰਗਾਰਨ ਦੇ ਵਾਸਤੇ ਤੁਸੀਂ ਘਰ ਸ਼ਿੰਗਾਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ ਇਹਨਾਂ ਨੂੰ ਇੰਸਟਾਗ੍ਰਾਮ ਦੇ ਉੱਤੇ ਰੁਚਿਕਾ। ਤੁਸੀਂ ਹੈਂਡਲੂਮ ਦੀ ਜਿਹੜੀ ਵੈਰਾਈਟੀਆਂ ਦੇਖ ਸਕਦੇ ਹੋ। ਇਹ ਕੁਸ਼ਨਿੰਗ, ਇਹ ਤੁਹਾਨੂੰ ਸਰਾਣਾ, ਪਿੱਲੋ ਦੇਖੋ, ਇਹ ਤੁਹਾਡੇ ਬੱਚਿਆਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ ਇਹ।
ਇਹਦੇ ਅੰਦਰ ਬਲੈਂਕਟ ਹੈ, ਇਹ ਕੰਬਲ ਹੈ।
ਕੰਬਲ।
ਹਾਂਜੀ, ਇਹ ਟੈਡੀ ਬੇਅਰ ਵੀ ਬਣ ਜਾਂਦਾ ਹੈ, ਕੰਬਲ ਵੀ ਬਣ ਜਾਂਦਾ ਹੈ, ਸਰੈਣਾ ਵੀ ਬਣ ਜਾਂਦਾ ਹੈ।
ਇਦਾਂ ਦਾ ਖਿਆਲ ਕਿਵੇਂ ਆਇਆ ਤੁਹਾਨੂੰ ਵੀ ਇਦਾਂ ਦੇ ਅਟਰੈਕਟਿਵ ਚੀਜ਼ਾਂ ਬਣਾਉਣ ਦਾ?
ਸਰ, ਇਹ ਚੀਜ਼ਾਂ ਬੱਚਿਆਂ ਨੂੰ ਬਹੁਤ ਲਾਈਕ ਕਰਦੀਆਂ ਨੇ। ਇਹ ਰਾਖੀ ਗਿਫਟ ਵਾਸਤੇ ਸਭ ਤੋਂ ਬੈਸਟ ਗਿਫਟ ਹੈ। ਆਪਣੀ ਛੋਟੀ ਭੈਣ ਨੂੰ ਦਿਓ, ਵੱਡੇ ਨੂੰ ਦਿਓ। ਇਹ ਗੱਡੀ 'ਚ ਰੱਖਣ ਵਾਸਤੇ ਬਹੁਤ ਅੱਛਾ ਹੈ। ਗੱਡੀ 'ਚ ਤੁਸੀਂ ਜਾਓ, ਏਸੀ ਚਲਾਓ, ਸਭ ਤੋਂ ਲੋੜ ਬੱਚਿਆਂ ਨੂੰ ਬਲੈਂਕਟ ਦੀ ਤੇ ਪਿੱਲੋ ਦੀ ਪੈਂਦੀ ਹੈ। ਇਹ ਬਹੁਤ ਸੋਹਣੀ ਚੀਜ਼ ਬਣਾਈ ਹੈ ਤੇ ਪਲੀਜ਼ ਇਹ ਲੈ ਕੇ ਜਾਓ।
Thank you. ਜਿਨ੍ਹਾਂ ਨੇ ਵੀ ਪਹੁੰਚਣਾ ਘਰ ਸ਼ਿੰਗਾਰ ਕਲੈਰੀਨ ਅੱਜ ਪਹੁੰਚ ਜਾਓ, ਅਦਰਵਾਈਜ਼ ਤੁਸੀਂ ਚੰਡੀਗੜ੍ਹ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਇਹਨਾਂ ਦੇ ਬ੍ਰਾਂਡ ਨੇਮ ਆ ਘਰ ਸ਼ਿੰਗਾਰ। ਤੁਸੀਂ ਪਟਿਆਲੇ ਦੇ ਵਿੱਚ ਆਓ ਤੇ ਪਟਿਆਲਾ ਸ਼ਾਹੀ ਸੂਟ ਨਾ ਪਾਓ, ਇਹ ਕਦੇ ਹੋ ਹੀ ਨਹੀਂ ਸਕਦਾ। ਸੋ ਪਿੱਛੇ ਮੇਰੇ ਸਟਾਲ ਦੇਖ ਸਕਦੇ ਹੋ ਸੂਟਾਂ ਦੀ। ਆਪਾਂ ਗੱਲਬਾਤ ਕਰਦੇ ਹਾਂ ਕਿੱਦਾਂ ਦੀ ਵੈਰਾਈਟੀ ਇਹਨਾਂ ਦੇ ਕੋਲ। ਪਹਿਲਾਂ ਤਾਂ ਮੈਮ ਸਤਿ ਸ਼੍ਰੀ ਅਕਾਲ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੈਮ ਤੁਹਾਡਾ?
ਮੈਂ ਗੁਰਸ਼ਰਨ ਰੰਧਾਵਾ।
ਅੱਛਾ, ਤੁਸੀਂ ਸੂਟ ਬੜਾ ਸੋਹਣਾ ਪਾਇਆ ਹੋਇਆ, ਪਹਿਲਾਂ ਤੇ ਸੂਟ ਦੇ ਬਾਰੇ ਦੱਸੋ।
ਮੈਂ thanks ਕਰਦੀ ਹਾਂ ਆਪਣੀ ਫਰੈਂਡ ਮਾਧਵੀ ਦਾ, ਜਿਨ੍ਹਾਂ ਨੇ ਐਗਜ਼ੀਬਿਸ਼ਨ ਲਵਾਈ। ਇਹ ਵੀ ਮੈਂ ਇੱਥੇ ਕਲੈਰੀਅਨ ਇਨ 'ਚ ਇੱਕ ਵਾਰੀ ਐਗਜ਼ੀਬਿਸ਼ਨ 'ਚੋਂ ਹੀ ਲਿਆ ਸੀ, ਪਰ ਅੱਜ ਬੜੀ ਖੁਸ਼ੀ ਹੈ, ਸਾਡੀ ਬੇਟੀ ਇਹਨੇ ਗੁਰਨਾਜ਼ ਨੇ, ਲੁਧਿਆਣੇ ਤੋਂ ਹੈ, ਇਹਨਾਂ ਨੇ ਇੱਥੇ ਆਪਣੀ ਸੂਟਸ ਦੀ ਕਲੈਕਸ਼ਨ, ਵੈਸਟਰਨ ਕਲੈਕਸ਼ਨ, ਸਾਰੇ ਸੂਟਸ ਡਿਸਪਲੇ ਕੀਤੇ ਆ, ਬੜੇ ਸੋਹਣੇ ਆ। ਭੈਣ ਜੀ ਕਿਰਨ ਜੀ, ਗੁਰਦੀਪ ਜੀ ਲੁਧਿਆਣੇ ਤੋਂ ਆਏ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਮੇਰੀਆਂ ਭੈਣਾਂ ਨੂੰ ਕਹਿੰਦੀ ਆ ਵੀ ਆਓ, ਇੰਨੀ ਸੋਹਣੀ ਐਗਜ਼ੀਬਿਸ਼ਨ ਹੈ, ਇਹਦਾ ਫਾਇਦਾ ਉਠਾਓ। ਆਪਾਂ ਪਟਿਆਲੇ ਵਾਲੇ ਸਾਰੇ ਲੁਧਿਆਣੇ ਵਾਲੇ ਪਟਿਆਲੇ ਚ ਆਏ ਆ।
ਪੰਜਾਬ ਦੇ ਇੱਕੋ ਹੀ ਆ ਸਾਰੇ ਜੀ।
ਨਹੀਂ, ਚਾਹੇ ਪੰਜਾਬ ਇੱਕ ਹੈ, ਪਰ ਮੈਂ ਤੁਹਾਨੂੰ ਕਹੂੰਗੀ ਕਿ ਥੋੜ੍ਹੇ ਥੋੜ੍ਹੇ ਕਿਲੋਮੀਟਰਸ 'ਤੇ ਬੋਲੀ ਵੀ ਬਦਲ ਜਾਂਦੀ ਹੈ, ਉੱਥੇ ਦਾ ਡਰੈਸਿੰਗ ਸਟਾਈਲ ਵੀ ਬਦਲ ਜਾਂਦਾ ਹੈ, ਰਿਵਾਜ ਵੀ ਬਦਲ ਜਾਂਦੇ ਹੈ। ਸੋ ਪਟਿਆਲੇ ਦਾ ਅਲੱਗ ਟੇਸਟ ਹੈ, ਲੁਧਿਆਣੇ ਦਾ ਅਲੱਗ ਹੈ।
ਅੱਜ ਆਪਾਂ ਲੁਧਿਆਣੇ ਦੇ ਟੇਸਟ ਬਾਰੇ ਪੁੱਛਦੇ ਹਾਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਤੁਹਾਡੇ ਸਟਾਲ ਦੀਆਂ।
Thank you so much.
ਅੱਛਾ, ਇਹ ਕਦੋਂ ਸੋਚਿਆ, ਤੁਹਾਡੇ ਮਨ ਦੇ ਵਿੱਚ ਕਦੋਂ ਖਿਆਲ ਆਇਆ ਵੀ ਇਦਾਂ ਕਰਕੇ ਆਪਾਂ ਡਿਜ਼ਾਈਨਿੰਗ ਦਾ ਕੰਮ ਕਰਨਾ ਤੇ ਸਟਾਲ ਲਾਵਾਂਗੇ?
ਮੇਰੇ ਮਦਰ ਦਾ ਪਹਿਲਾਂ ਤੋਂ ਕੰਮ ਸੀਗਾ, ਪਰ ਡਿਊ ਟੂ ਸਮ ਸਰਕਮਸਟੈਂਸਸ ਸਾਡਾ ਕੰਮ ਰੁਕ ਗਿਆ ਸੀਗਾ। ਫਿਰ ਉਸ ਤੋਂ ਬਾਅਦ ਮੈਂ ਉਸ ਚੀਜ਼ ਨੂੰ ਕੰਟੀਨਿਊ ਕੀਤਾ, ਫਿਰ ਤੋਂ ਨਵੇਂ ਤੌਰ ਦੇ ਨਾਲ ਸ਼ੁਰੂ ਕੀਤਾ ਅਤੇ ਇਹਨਾਂ ਦਾ ਪੰਜਾਬੀ Tradition ਐਥਨਿਕ ਵੇਅਰਸ ਦੇ ਵਿੱਚ ਬਹੁਤ ਅੱਛਾ ਟੇਸਟ ਸੀ। ਫਿਰ ਅਸੀਂ ਉਹਨੂੰ ਥੋੜ੍ਹਾ ਜਿਹਾ ਮੋਡਰਨਾਈਜ਼ ਕਰਕੇ ਵਿੱਚ ਵੈਸਟਰਨ ਵੇਅਰ ਉੱਤੇ ਐਡ ਕੀਤਾ ਅਤੇ ਹੁਣ ਉਹ ਰਲਦਾ ਮਿਲਦਾ ਇੰਡੋ ਵੈਸਟਰਨ, ਵੈਸਟਰਨ, ਐਥਨਿਕ ਸਭ ਕੁਛ ਅਸੀਂ ਪ੍ਰੋਵਾਈਡ ਕਰਦੇ ਹਾਂ।
ਤੁਸੀਂ ਕੋਈ ਇੱਕ ਡਰੈਸ ਦਿਖਾਓ ਜਿਸ ਦੇ ਬਾਰੇ ਆਪਾਂ ਬਰੀਕੀ ਦੇ ਨਾਲ ਆਪਣੇ ਦਰਸ਼ਕਾਂ ਨੂੰ ਦੱਸਾਂਗੇ, ਉਸ ਦੇ ਬਾਰੇ ਦੱਸੋ ਕੀ ਉਸ ਦੇ ਵਿੱਚ ਖਾਸੀਅਤ ਹੈ, ਕੁਛ ਵੀ, ਕੋਈ ਵੀ ਇੱਕ ਡਰੈਸ।
ਸਾਡੇ ਕੋਲ ਇਸ ਟਾਈਮ ਕਰੋਸ਼ੇ ਕਲੈਕਸ਼ਨ ਦੇ ਵਿੱਚ ਬਹੁਤ ਅੱਛੇ ਆਰਟੀਕਲਸ ਨੇ ਜੋ ਤੁਹਾਨੂੰ ਕਾਮਨਲੀ ਕਿਤੇ ਨਹੀਂ ਮਿਲਣੇ, ਅਤੇ ਇਹਦੇ ਵਿੱਚ ਅਸੀਂ ਕਰੋਸ਼ੇ ਯੂਜ਼ ਕੀਤਾ ਹੋਇਆ as a upper part of the jacket ਅਤੇ ਇਹਦੇ ਨੀਚੇ ਔਰਗੈਂਜ਼ਾ ਲੱਗਿਆ ਹੋਇਆ ਹੈ ਅਤੇ ਬਹੁਤ ਹੀ ਵਾਈਬ੍ਰੈਂਟ ਹੈ। ਪਰ ਇਹ ਆਰਟੀਕਲਸ ਜੋ ਅਸੀਂ ਬਣਾਉਂਦੇ ਹਾਂ, ਇਹ ਸੈਲਫ ਕਸਟਮਾਈਜ਼ਡ ਨੇ। ਆਈ ਅਸ਼ੋਰ you ਕਿ ਇਹ ਚੀਜ਼ਾਂ ਤੁਹਾਨੂੰ ਕਿਤੇ ਕਾਮਨ ਨਹੀਂ ਮਿਲ ਸਕਦੀਆਂ ਹੈਗੀਆਂ। ਅਤੇ ਇਹਦੇ ਇੱਥੇ ਅਸੀਂ ਟੈਸਲਸ, ਕਲਰਫੁਲ ਟੈਸਲਸ ਲਗਾਏ ਹੋਏ ਆ ਅਤੇ ਇਹਦੀ ਬਲੂਨ ਸਲੀਵਸ ਲਗਾਈਆਂ ਹੋਈਆਂ ਨੇ ਅਤੇ ਬਹੁਤ ਹੀ ਕਲਾਸੀ ਲੁੱਕ ਦੇ ਵਿੱਚ ਆਉਂਦਾ ਹੈ, ਤਾਂ ਮਤਲਬ ਯੂਥ ਵਾਸਤੇ ਬਹੁਤ ਅੱਛਾ ਆਰਟੀਕਲ ਆ। ਪਰ ਸਾਡੇ ਕੋਲ ਇੱਦਾਂ ਨਹੀਂ ਹੈਗਾ ਕਿ ਸਿਰਫ ਯੂਥ ਵਾਸਤੇ ਹੀ ਕੱਪੜੇ ਨੇ, ਸਾਡੇ ਕੋਲ ਹਰ ਏਜ ਲਈ ਅਸੀਂ ਕੱਪੜੇ ਬਣਾਉਂਦੇ ਹਾਂ। ਕੋਈ ਇੱਦਾਂ ਨਹੀਂ ਹੈਗਾ, ਅਸੀਂ ਸੈਲਫ ਕਸਟਮਾਈਜ਼ ਵੀ ਕਰਦੇ ਹਾਂ। ਤੁਸੀਂ ਆਪਦੇ ਕਿਸੇ ਕਲਰ 'ਤੇ ਸਾਡੇ ਤੋਂ ਐਮਬਰੋਇਡਰੀ ਥਰੈਡਸ ਲਵਾਉਣੇ ਆ, ਉਹਨੂੰ ਹੋਰ ਤਰੀਕੇ ਨਾਲ ਕਰਾਉਣਾ। ਈਵਨ ਕਈ ਵਾਰੀ ਕੀ ਹੁੰਦਾ ਨਾ, ਕੋਈ ਰੇਂਜ ਹੁੰਦੀ ਹੈ ਜੋ ਆਪਾਂ ਨੂੰ ਸੈੱਟ ਨਹੀਂ ਬੈਠਦੀ, ਤਾਂ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਹਾਡਾ ਵੀ ਧਿਆਨ ਰੱਖੀਏ ਅਤੇ ਆਪਦਾ ਵੀ ਰੱਖੀਏ, ਅਤੇ ਅਸੀਂ ਉਹਨੂੰ ਉਸ ਅਕੋਰਡਿੰਗਲੀ ਵੀ ਕਸਟਮਾਈਜ਼ ਕਰਵਾ ਦਿੰਦੇ ਹਾਂ।
ਅੱਜ ਕੱਲ੍ਹ ਇੰਸਟਾਗ੍ਰਾਮ ਦਾ, ਜਿੱਦਾਂ ਸੋਸ਼ਲ ਮੀਡੀਆ ਦਾ ਬਹੁਤ ਜ਼ਮਾਨਾ, ਤੁਹਾਨੂੰ ਅਸੀਂ ਸੋਸ਼ਲ ਮੀਡੀਆ 'ਤੇ ਕਿਤੇ ਕੰਟੈਕਟ ਕਰ ਸਕਦੇ ਹਾਂ?
ਹਾਂਜੀ, ਬਿਲਕੁਲ। ਸਾਡਾ ਹੈਗਾ ਆ ਅਕਾਊਂਟ ਪੇਜ ਹੈਗਾ ਆ varnaz_boutique_।
Thank you, thank you, ਬਹੁਤ ਵਧੀਆ ਲੱਗਿਆ। ਪਟਿਆਲਾ ਸ਼ਾਹੀ ਸੂਟ ਦੇ ਬਾਰੇ ਤੁਹਾਨੂੰ ਸੁਣਿਆ ਹੀ ਹੋਵਾਂਗੇ, ਹੁਣ ਲੁਧਿਆਣੇ ਦੇ ਵੈਰਾਈਟੀਜ਼ ਦੇ ਬਾਰੇ ਵੀ ਤੁਸੀਂ ਦੇਖ ਸਕਦੇ ਹੋ। ਵਰਨਾਜ਼ ਇੰਸਟਾਗ੍ਰਾਮ ਦੇ ਉੱਤੇ ਜਾ ਕੇ ਲੁਧਿਆਣਾ ਦੇ ਸੂਟਾਂ ਦੇ ਬਾਰੇ ਜਾਣਕਾਰੀ ਲਓ। ਇੱਦਾਂ ਦੇ ਸੂਟਸ ਹੋਰ ਦਿਖਾਉਂਦੇ ਹਾਂ, ਆਓ ਜੀ ਚੱਲੀਏ। ਕਰਨ ਔਜਲਾ ਦਾ ਗਾਣਾ ਹੈ, ਕਹਿੰਦੇ ਕੁੜੀ ਜੱਟ ਦੀ ਫਰੈਗਰੈਂਸ ਦੂਰ ਤੋਂ ਪਛਾਣੇ। ਫਰੈਗਰੈਂਸ ਤੁਹਾਡੇ ਸਾਰਿਆਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਫਰੈਗਰੈਂਸ ਦੀ ਦੁਕਾਨ ਦੇ ਉੱਤੇ ਆਪਾਂ ਪਹੁੰਚ ਚੁੱਕੇ ਹਾਂ। ਇੱਥੇ ਅਤਰ ਪਏ ਹੋਏ ਨੇ ਮੇਰੇ ਹਿਸਾਬ ਦੇ ਨਾਲ। ਆਪਾਂ ਪੁੱਛਦੇ ਹਾਂ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਅਤਰ ਨੇ ਕਿ ਕੀ ਨੇ, ਪਰਫਿਊਮ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
हाँ जी, ਸਤਿ ਸ਼੍ਰੀ ਅਕਾਲ ਜੀ।
पंजाब में स्वागत है आपका।
हाँ जी, thank you.
क्या नाम है ये आपका?
हमारा स्टोर का नाम फ्रेगरेंट ऑरा है और हम लुधियाना से आए हुए हैं। तो हमारा ये परफ्यूम का डिस्प्ले सारा दुबई के परफ्यूम्स हैं स्पेशली हम लाए हैं पटियाला वाले लोगों के लिए और हमारे पास रेंज अल्कोहल फ्री और नॉन अल्कोहलिक है, तो कई लोग अल्कोहल फ्री यूज़ करते हैं तो वो भी अवेलेबल हमारे पास। और हमारी रेंज 600 से स्टार्ट है। ये जो रेंज आपको मिल रही है वो दुबई में भी नहीं मिलना। हम स्पेशल डिस्काउंट दे रहे हैं आज, तो सब लोग आके ट्राई करें। बहुत अलग तरीके के ऊद परफ्यूम्स हैं जो हम ढूंढते हैं सब लोग बाहर जाके दुबई से, तो वही सब हम आप लेके आए हैं आपके लिए आज।
स्पेशलाइज्ड मैम जिसके हमारे?
हमारा हाँ, जैसे ये गुडनेस ऊद है हमारा, ये बहुत स्पेशल ऊद, ये हॉट सेलिंग परफ्यूम है हमारा। और जैसे अगर किसी को, ये लो मैम, और ये ऐसे तो बहुत सारी है, अल्कोहल फ्री है, बहुत अच्छे फ्लोरल खुशबू है। नाडा, हाँ जी, ये नसीम परफ्यूम बहुत फेमस है, हरभजन जी इसको बहुत पसंद करते हैं। हाँ जी, तो ये उन्हीं का ही परफ्यूम जो पसंद करते हैं। ये बहुत फेमस है ये भी, और बहुत सारी रेंज है इधर, 100 से भी ज़्यादा वैरायटीज़ हैं।
यस मैम, आजकल सोशल मीडिया का ज़माना, तो लोग सोशल मीडिया पे कांटेक्ट कर सकते हैं आपको कहीं पे?
हाँ जी, वो फ्रेगरेंट ऑरा हम Instagram पे फॉलो कर सकते हैं। हमारे वेबसाइट भी है fragrantaura.in, जहाँ से आप ये भी परचेज़ कर सकते हैं।
कंटैक्ट नंबर कुछ?
वो हम आपको दे देते हैं, 9143800036, ये हमारा कॉन्टैक्ट नंबर है।
ਇੱਧਰ ਕਸਟਮਰ ਖੜੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਇੱਥੇ ਮੈਮ ਹੋਰ ਕੀ ਕੀ ਦੇਖਿਆ ਇੱਥੇ, ਕਿਵੇਂ ਦਾ ਲੱਗਿਆ ਐਗਜ਼ੀਬਿਸ਼ਨ ਇਹ?
ਨਹੀਂ, ਐਗਜ਼ੀਬਿਸ਼ਨ ਅੱਛੀ ਹੈ ਜੀ।
ਅੱਛਾ, ਇੱਕ ਵਾਰ ਦੋਗੇ?
ਠੀਕ ਹੈ ਜੀ।
ਵਧੀਆ ਹੀ ਵਧੀਆ।
ਹਾਂਜੀ ਹਾਂ, ਬਹੁਤ ਵਧੀਆ।
ਤੁਸੀਂ ਜੇ ਕੋਈ ਪਸੰਦ ਕਰਦੇ ਹੋਵੇ ਵੀ ਕੋਈ ਪਰਫਿਊਮ ਚੁਣਨਾ ਹੋਵੇ ਤਾਂ ਕਿੱਦਾਂ ਦਾ ਉਹਨਾਂ ਨੂੰ ਟੇਸਟ ਦੱਸ ਸਕਦੇ ਹੋ? ਜੇ ਤੁਸੀਂ ਉਸ ਟੇਸਟ ਦੇ ਮੁਤਾਬਕ ਵੀ ਬਣਾ ਸਕਦੇ ਹੋ?
नहीं, बना नहीं सकते, ये तो बने हुए हैं, हम उस चॉइस के हिसाब से हम ये बने हुए थे परफ्यूम, तो उस हिसाब से अगर उनको फ्लोरल वुडी, तो उस हिसाब से हम चूज़ करा देंगे उनको। हाँ जी।
ਸੋ ਜਿਨ੍ਹਾਂ ਨੇ ਵੀ ਫਰੈਗਰੈਂਸ ਪਸੰਦ ਹੈ ਜਾਂ ਜਿਨ੍ਹਾਂ ਨੂੰ ਅਤਰ ਊਦ ਪਸੰਦ ਨੇ, ਉਹ ਅੱਜ ਕਲੈਰੀਨਨ ਤੁਸੀਂ ਪਹੁੰਚ ਸਕਦੇ ਹੋ ਤੇ ਇੱਥੇ ਐਗਜ਼ੀਬਿਸ਼ਨ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਪਰਫਿਊਮ ਮਿਲਣਗੇ। ਸੋ ਇਦਾਂ ਦੇ ਹੋਰ ਚੀਜ਼ਾਂ ਦੇਖਣ ਵਾਸਤੇ ਆਓ ਫਿਰ ਅੱਗੇ ਚੱਲਦੇ ਹਾਂ। ਜੇਕਰ ਤੁਸੀਂ ਕੱਪੜੇ ਪਿੱਛੇ ਖਰੀਦਦੇ ਖਰੀਦਦੇ ਜਾਂ ਸ਼ਾਪਿੰਗ ਕਰਦੇ ਕਰਦੇ ਥੱਕ ਗਏ ਹੋ, ਰੋਟੀ ਰਾਟੀ ਖਾਣੀ ਹੈ ਜਾਂ ਕੁਛ ਡੈਜ਼ਰਟ ਦੇ ਵਿੱਚ ਖਾਣਾ, ਸਨੈਕਸ ਲੈਣਾ, ਤਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ ਇਹਨਾਂ ਦੇ ਕੋਲੇ ਕਲੈਰੀਨਨ ਦੇ ਵਿੱਚ। ਆਪਾਂ ਇਹਨਾਂ ਦਾ ਨਾਮ ਪੁੱਛਦੇ ਹਾਂ, ਇਹਨਾਂ ਦੀ ਸ਼ਾਪ ਦਾ ਨਾਮ ਪੁੱਛਦੇ ਹਾਂ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
Thank you जी।
क्या नाम है ये आपका?
ये शॉप का नाम है the cake Smith.
आपका क्या नाम है?
मेरा नाम है मेहुल। ये बेसिकली मेरी मम्मा खुद बनाते हैं, तो वो ला रहे हैं और सामान, तो मैं तब तक खड़ी हूँ। तो मेरा नाम है मेहुल।
ओके, आप इनके बारे में थोड़ा सा बता सकते हो? प्रोडक्ट गुरु घर पे बनाते हो आप?
हाँ जी, ये सारे प्रोडक्ट हम खुद घर पे बनाते हैं एकदम साफ़ सुथरी कंडीशंस में, एंड कोई हम किसी हेल्पर का नहीं यूज़ करते। ये सारे के सारे प्रोडक्ट्स एगलेस हैं, तो कोई चक्कर नहीं है, कोई वेजिटेरियन है तो वो भी खा सकता है। जैसे ये ब्राउनीज़ हैं, ये चॉकलेट्स हैं, ये केक्स हैं, ये भी केक्स हैं, ये भी केक्स हैं। ऐसे आप हैम्पर भी बना सकते हैं। जैसे आजकल रक्षाबंधन आ रहा है, तो आप ऐसे हैम्पर बना के अपने भाइयों या बहनों के लिए ये सब उसमें डलवा के कस्टमाइज़ करा सकते हैं।
आज जैसे आपने बोला रक्षाबंधन है, तो क्या डिस्काउंट दे रहे हो आप अपने कस्टमर्स को?
जो भाई बहन साथ आएंगे उनको डिस्काउंट है।
अगर आपको कहीं पे इंस्टाग्राम पे फॉलो करना हो तो ऑनलाइन ऑर्डर करना हो, आपके इंस्टाग्राम की आईडी वगैरह?
हाँ जी, हमारे इंस्टाग्राम की आईडी है पटियाला केक्स, ये वाला पोस्टर भी है उसके लिए। सो पटियाला केक्स ये लिख के आ जाए।
Can we have your visiting card?
Visiting card we don't have.
Okay, visiting card ਤੇ ਹੈ ਨਹੀਂ, ਪਰ ਪਟਿਆਲਾ ਕੇਕਸ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਸਕਦੇ ਹੋ।
Yeah.
ਇਹਨਾਂ ਦੇ ਕੋਲੇ ਬਰਾਊਨੀਜ਼ ਵਗੈਰਾ ਨੇ, ਹੈਂਡਮੇਡ ਨੇ ਸਾਰਾ ਕੁਝ, ਕੇਕਸ ਨੇ ਤੇ ਐਗਲੈਸ ਨੇ। ਹਾਂ, ਬੀਜੀ ਦੇ ਨਾਲ ਗੱਲ ਕਰਦੇ ਵਾ, ਬੀਜੀ ਦੱਸਣਗੇ ਸਾਨੂੰ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਰਾਣੀ ਸ਼ਰਮਾ।
ਅੱਛਾ, ਤੁਸੀਂ ਕਿੱਥੋਂ ਜੀ?
ਪਟਿਆਲੇ ਤੋਂ ਹੀ।
ਪਟਿਆਲਾ। ਇਹ ਤੁਹਾਡੀ ਆਪਣੀ ਸ਼ਾਪ ਹੈ ਜੀ?
ਹਾਂਜੀ, ਮੇਰੀ ਬੇਟੀ ਹੈ ਇਹ।
ਤੁਸੀਂ ਦੱਸੋ ਜੀ ਥੋੜ੍ਹਾ ਜਿਹਾ ਸਾਨੂੰ ਇਹਨਾਂ ਨੂੰ ਪੰਜਾਬੀ ਦੇ ਵਿੱਚ, ਕਿਉਂਕਿ ਉਹ ਹਿੰਦੀ ਵਾਲਾ ਥੋੜ੍ਹਾ ਜਿਹਾ ਰਹਿ ਜਾਂਦਾ ਨਾ ਸਾਡੇ।
ਇਹ ਮਤਲਬ ਬੇਟੀ ਬਣਾ ਰਹੀ ਹੈ ਘਰ ਦਾ, ਅਸੀਂ ਮਤਲਬ ਐਜ਼ it ਹੀ ਬਣਾਏ, ਰਾਤੀ ਬਣਾਏ ਆ, ਹੁਣ ਇੱਥੇ ਲੈ ਕੇ ਆਏ ਹਾਂ। ਹੁਣ ਵੀ ਉਹ ਹੋਰ ਲੈਣ ਗਈ ਹੈ ਘਰੋਂ। ਅਤੇ ਬਰਥਡੇ ਕੇਕ ਵਗੈਰਾ ਵੀ ਅਸੀਂ ਬਣਾਉਂਦੇ ਹਾਂ, ਮਤਲਬ ਜੋ ਵੀ ਮਤਲਬ ਇੱਥੇ ਹੋਏ ਉਹ ਚੀਜ਼ ਅਸੀਂ ਤਿਆਰ ਕਰ ਦਿੰਦੇ ਹਾਂ।
ਅੱਛਾ, ਤੁਸੀਂ ਪਿੱਛੇ ਸੂਟਾਂ ਸਾਟਾਂ ਦੇ ਵੱਲ ਗਏ, ਸੂਟ ਸਾਟ ਦੇਖੇ?
ਨਹੀਂ, ਹਾਲੇ ਤਾਂ ਅਸੀਂ ਆਏ ਆਪਣੀ ਸੈਟਿੰਗ ਕਰ ਰਹੇ ਹਾਂ, ਹਾਲੇ ਨਹੀਂ ਦੇਖੇ ਕੁਛ ਵੀ।
ਕਹਿੰਦੇ ਇਹ ਵੀ ਸੂਟਾਂ ਸਾਟਾਂ ਦਾ ਤੁਹਾਨੂੰ ਸ਼ੌਂਕ ਬੜਾ ਹੁੰਦਾ ਹੋਣਾ।
ਬੱਚਾ ਉਹ ਦੇਖਾਂਗੇ ਬਾਅਦ 'ਚ, ਪਹਿਲਾਂ ਆਪਣਾ ਸੈੱਟ ਕਰ ਲਈਏ।
ਉਂਝ ਵੀ ਤੀਆਂ ਦਾ ਤਿਉਹਾਰ ਆਈ ਅੱਜ, ਲੈ ਕੇ ਜਾਓ ਤੁਸੀਂ।
ਨਹੀਂ, ਲੈ ਕੇ ਜਾਵਾਂਗੇ, ਰਾਖੀ ਆ ਰਹੀ ਹੈ।
ਰਾਖੀ ਆਉਣ ਦੀ ਅੱਜ, ਬੁਲਾ ਲਓ ਆਪਦੇ ਭਾਈ ਨੂੰ, ਕਰਾਓ ਅੱਜ ਜੇਬ ਖਾਲੀ।
ਹਾਂ, ਰੱਖ ਹਾਂ। ਠੀਕ ਹੈ, ਠੀਕ ਹੈ ਜੀ, ਓਕੇ, thank you.
ਠੀਕ ਹੈ ਜੀ, ਠੀਕ ਹੈ, thank you, thank you. So Patiala cakes ਨਾਂ ਦੇ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਸਕਦੇ ਹੋ ਜੀ। ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਉਹ ਪਿੱਛੇ ਪੋਸਟਰ ਤੁਹਾਨੂੰ ਇੱਥੇ ਦਿਖਾ ਦਿੰਦੇ ਜੀ, Cake Smith Bakery and Baking School. ਹਾਂ, ਤੁਸੀਂ ਉੱਥੇ ਜਾ ਸਕਦੇ ਹੋ, ਸਿੱਖ ਵੀ ਸਕਦੇ ਹੋ, ਸਕੂਲ ਵੀ ਆਏ।
ਫਰੈਂਡਸ ਕਲੋਨੀ 'ਚ 50 ਨੰਬਰ ਘਰ, ਸਿੱਖ ਵੀ ਸਕਦੇ ਹੋ।
ਓਕੇ, thank you ਜੀ, thank you. So Calirion Hotel ਦੇ ਵਿੱਚ ਅੱਜ ਅਸੀਂ ਪਹੁੰਚੇ ਸੀਗੇ, ਜਿੱਥੇ ਤੱਕ ਤੁਸੀਂ ਵੱਖ-ਵੱਖ ਸੂਟਾਂ ਦੇ ਬਾਰੇ ਪਤਾ ਲੱਗਿਆ, ਵੱਖ-ਵੱਖ ਰੀਤੀ ਰਿਵਾਜਾਂ ਦੇ ਬਾਰੇ ਪਤਾ ਲੱਗਿਆ, ਵੱਖ-ਵੱਖ ਸੱਭਿਅਤਾ ਦੇ ਬਾਰੇ ਪਤਾ ਲੱਗਿਆ, ਸਾਨੂੰ ਘਰ ਦੇ ਸਮਾਨ ਦੇ ਬਾਰੇ ਪਤਾ ਲੱਗਿਆ, ਡੈਜ਼ਰਟ ਦੇ ਬਾਰੇ ਪਤਾ ਲੱਗਿਆ। ਜੇਕਰ ਤੁਸੀਂ ਵੀ ਇਹ ਸਭ ਕੁਝ ਖਰੀਦਣਾ ਜਾਂ ਦੇਖਣਾ ਚਾਹੁੰਦੇ ਹੋ ਤਾਂ ਕਲੈਰੀਅਨ ਅੱਜ ਆ ਜਾਓ। ਧੰਨਵਾਦ, ਸਤਿ ਸ਼੍ਰੀ ਅਕਾਲ।